ਦੋਸਤੋ, ਪੇਸ਼ ਹੈ ਸੁਰਿੰਦਰ ਸੋਹਲ ਦਾ ਨਾਵਲ ਸਿੰਘਾਸਣ, ਭਾਗ ਪਹਿਲਾ, ਕਾਂਡ ਤੀਜਾ। ਨਿੱਤ ਵਾਂਗ ਹੀ ਕੁੱਕੜ ਦੀ ਬਾਂਗ ਨਾਲ ਕਾਲਾ ਕੁੱਤਾ ਜਾਗ ਪਿਆ। ਉਹ ਮੂੰਹ ਹਨੇਰੇ ਹੀ ਸਮੁੰਦਰ ਵੱਲ ਤੁਰ ਪਿਆ ਸੀ। ਉਸ ਨੂੰ ਅੱਜ ਦੇ ਮੇਲੇ ਬਾਰੇ ਪਤਾ ਸੀ, ਪਰ ਉਸ ਦਾ ਮਨ ਭੀੜ 'ਚ ਜਾਣ ਨੂੰ ਨਹੀਂ ਸੀ ਮੰਨਦਾ। ਸਾਰੇ ਉਸ ਨੂੰ ਲਾਲਚੀ ਕੁੱਤੇ ਦਾ ਪਿੱਲਾ ਕਹਿ ਕਹਿ ਕੇ ਤੰਗ ਕਰਦੇ ਸਨ। ਉਹ ਸਾਰਿਆਂ ਤੋਂ ਅੱਖ ਬਚਾ ਕੇ ਲੰਘ ਜਾਂਦਾ ਸੀ। ਸਮੁੰਦਰ ਦੀਆਂ ਛੱਲਾਂ ਵਿੱਚ ਨਹਾ ਕੇ ਉਹ ਤਾਜ਼ਾ-ਤਾਜ਼ਾ ਮਹਿਸੂਸ ਕਰਨ ਲੱਗਾ। ਮਗਰਮੱਛ ਨੇ ਪਾਣੀ ਵਿੱਚ ਤਾਰੀ ਲਾਉਂਦੇ ਹੋਏ ਪੁੱਛਿਆ, ਮੇਲੇ ਜਾਣ ਦੀ ਹੁਣੇ ਹੀ ਤਿਆਰੀ ਕਰ ਲਈ? ਨਹੀਂ, ਮੈਂ ਤਾਂ ਰੋਜ਼ ਇਸੇ ਵੇਲੇ ਹੀ ਨਹਾਉਣ ਆਉਣਾ ਹੁੰਨਾ, ਕਾਲੇ ਕੁੱਤੇ ਨੇ ਪਿੰਡਾ ਛੰਡਦੇ ਹੋਏ ਕਿਹਾ। ਤੂੰ ਭੀੜ ਤੋਂ ਘਬਰਾਇਆ ਨਾ ਕਰ। ਮਗਰਮੱਛ ਕਾਲੇ ਕੁੱਤੇ ਦੇ ਦਿਲ ਦੀ ਗੱਲ ਸਮਝਦਾ ਸੀ। ਉਸਨੇ ਸਲਾਹ ਦਿੱਤੀ, ਨਹੀਂ ਤਾਂ ਹੌਲੀ-ਹੌਲੀ ਤੇਰੇ ਮਨ ਵਿੱਚ ਗੰਢਾਂ ਬੱਝ ਜਾਣੀਆਂ, ਤੂੰ ਬਿਮਾਰ ਹੋ ਜਾਏਂਗਾ। ਕਿਸੇ ਦੀ ਬਹੁਤੀ ਪਰਵਾਹ ਨਹੀਂ ਕਰੀਦੀ। ਮੇਰੇ ਵੱਲ ਦੇਖ, ਮੇਰੇ ਬਾਪ ਨੂੰ ਬਾਂਦਰ ਮੂਰਖ ਬਣਾ ਗਿਆ ਸੀ। ਅਖੇ ਮੈਂ ਆਪਣਾ ਦਿਲ ਤਾਂ ਜਾਮਣ ਦੇ ਰੁੱਖ ਤੇ ਹੀ ਭੁੱਲ ਆਇਆ। ਪਹਿਲਾਂ ਪਹਿਲਾਂ ਮੈਨੂੰ ਵੀ ਕੁਝ ਜਾਨਵਰਾਂ ਨੇ ਠੱਠੇ ਕੀਤੇ ਸੀ। ਤੈਨੂੰ ਯਾਦ ਹੋਣਾ, ਇੱਕ ਦਿਨ ਮੈਂ ਭਾਲੂ ਨੂੰ ਸਬੂਤਾ ਹੀ ਨਿਗਲ ਲਿਆ ਸੀ। ਮੈਂ ਤਾਂ ਰਗੜ ਹੀ ਸੁੱਟਣਾ ਸੀ, ਫਿਰ ਜੰਗਲ ਦੇ ਨਿਯਮਾਂ ਦਾ ਧਿਆਨ ਆ ਗਿਆ। ਨਾਲੇ ਮੇਰੇ ਪਿਤਾ ਨੂੰ ਰਾਜੇ ਨੇ ਸਮੁੰਦਰ ਵਾਸੀਆਂ ਦਾ ਮੁਖੀ ਬਣਾਇਆ ਹੋਇਆ। ਉਹਨਾਂ ਦੀ ਇੱਜ਼ਤ ਕਰਕੇ ਭਾਲੂ ਜਿਉਂਦਾ ਹੀ ਬਾਹਰ ਉਗਲੱਛ ਦਿੱਤਾ। ਪਿਤਾ ਤੋਂ ਝਾੜ ਪਈ। ਰਾਜੇ ਨੇ ਮੁੜ ਅਜਿਹਾ ਨਾ ਕਰਨ ਦੀ ਚੇਤਾਵਨੀ ਦਿੱਤੀ, ਪਰ ਇੱਕ ਗੱਲ ਹੈ, ਮੁੜ ਕੇ ਕਿਸੇ ਦੀ ਠੱਠਾ ਮਖੌਲ ਕਰਨ ਦੀ ਹਿੰਮਤ ਨਹੀਂ ਪਈ। ਗੱਲ ਤਾਂ ਤੇਰੀ ਠੀਕ ਹੈ, ਕਾਲੇ ਕੁੱਤੇ ਨੇ ਕਿਹਾ। ਮੈਂ ਹਿੰਮਤ ਵੀ ਬੜੀ ਕਰਦਾ, ਪਰ ਭੀੜ ਦੇਖ ਕੇ ਮੇਰੇ ਸਰੀਰ ਵਿੱਚ ਜਾਨ ਜਿਹੀ ਨਹੀਂ ਰਹਿੰਦੀ। ਇੱਕ ਗੱਲ ਸਮਝ ਲੈ, ਮਗਰਮੱਛ ਨੇ ਦ੍ਰਿੜਤਾ ਨਾਲ ਕਿਹਾ, ਹਿੰਮਤ ਨਹੀਂ ਹਾਰਨੀ, ਨਾ ਕਿਸੇ ਤੋਂ ਘਬਰਾਉਣਾ, ਨਹੀਂ ਤਾਂ ਜ਼ਮਾਨਾ ਜੀਣ ਨਹੀਂ ਦਿੰਦਾ। ਸਮੁੰਦਰ ਕਿਨਾਰੇ ਪਈ ਬੇੜੀ ਵੱਲ ਦੇਖ ਕੇ ਮਗਰਮੱਛ ਨੇ ਕਿਹਾ, ਉਸੇ ਖਾਨਦਾਨ ਦਾ ਇੱਕ ਬਾਂਦਰ ਇਸ ਬੇੜੀ 'ਚ ਰਾਜੇ ਨੂੰ ਸਮੁੰਦਰ ਵਾਸੀਆਂ ਨਾਲ ਮਿਲਾਉਣ ਲਿਜਾਂਦਾ ਹੁੰਦਾ। ਕਿਤੇ ਕੱਲਾ ਮੇਰੇ ਡਿੱਕੇ ਚੜ੍ਹ ਗਿਆ ਨਾ, ਇੱਕ ਵਾਰੀ ਤਾਂ ਨਿਗਲ ਲੈਣਾ, ਮੁੜ ਭਾਵੇਂ ਉਗਲੱਛਣਾ ਹੀ ਪਵੇ ਭਾਲੂ ਵਾਂਗੂ। ਇੰਨੇ ਨਾਲ ਹੀ ਉਹਨੇ ਤਾਂ ਡਰ ਨਾਲ ਹੀ ਮਰ ਜਾਣਾ। ਜਿੰਨਾ ਜੰਗਲ ਵਾਸੀਆਂ ਤੋਂ ਡਰੇਗਾ, ਓਨਾ ਹੀ ਤੰਗ ਕਰਨਗੇ। ਬਸ ਕਦੇ ਆਤਮ ਵਿਸ਼ਵਾਸ ਨਹੀਂ ਛੱਡਣਾ, ਕਿਸੇ ਦੀ ਪਰਵਾਹ ਨਹੀਂ ਕਰਨੀ। ਇੱਕ ਅੱਧੇ ਦੇ ਚੱਕ ਮਾਰ, ਫਿਰ ਦੇਖੀਂ ਪਿਤਾ ਨੂੰ ਕਹਿ ਕੇ ਰਾਜੇ ਤੋਂ ਮਾਫੀ ਮੈਂ ਦਵਾ ਦਊਂਗਾ। ਮਗਰਮੱਛ ਸਮੁੰਦਰ ਵਿੱਚ ਚੁੱਭੀ ਮਾਰ ਗਿਆ।
ਕੁੱਤਾ ਘਰ ਵਾਪਸ ਆਣ ਕੇ ਫਿਰ ਆਰਾਮ ਕਰਨ ਲੱਗਾ। ਜਾਨਵਰਾਂ ਤੇ ਪੰਛੀਆਂ ਦੀਆਂ ਮੇਲੇ ਜਾਣ ਦੀਆਂ ਆਵਾਜ਼ਾਂ ਸੁਣ ਕੇ ਉਸ ਦਾ ਦਿਲ ਵੀ ਮੇਲੇ ਜਾਣ ਨੂੰ ਕੀਤਾ। ਉਹ ਦੁਚਿੱਤੀ ਜਿਹੀ ਵਿੱਚ ਘਰੋਂ ਤੁਰ ਪਿਆ। ਧੁੱਪ ਚਮਕਣ ਲੱਗ ਪਈ ਸੀ। ਜੰਗਲ ਦੇ ਵਿਚਕਾਰ ਖਾਲੀ ਥਾਂ 'ਤੇ ਜੰਗਲ ਵਾਸੀ ਇਕੱਠੇ ਹੋ ਰਹੇ ਸਨ। ਉਹ ਭੀੜ ਵੱਲ ਨੂੰ ਤੁਰਿਆ ਹੀ ਜਾ ਰਿਹਾ ਸੀ ਕਿ ਇੱਕ ਪਾਸਿਓਂ ਘਾਹ 'ਚੋਂ ਗਿਰਗਿਟ ਨਿਕਲਿਆ। ਉਸ ਦਾ ਰੰਗ ਘਾਹ ਵਰਗਾ ਹਰਾ ਸੀ। ਕਾਲੇ ਕੁੱਤੇ ਕੋਲ ਜਾ ਕੇ ਗਿਰਗਿਟ ਨੇ ਹੱਸਦੇ ਹੋਏ ਕਿਹਾ, "ਕਿੱਥੇ ਰਹਿਨਾਂ ਬਈ ਤੂੰ, ਕਦੇ ਦਿਸਿਆ ਹੀ ਨਹੀਂ?" ਕਾਲੇ ਕੁੱਤੇ ਕੋਲ ਆਣ ਕੇ ਗਿਰਗਿਟ ਦਾ ਰੰਗ ਵੀ ਕਾਲਾ ਹੋਣ ਲੱਗ ਪਿਆ ਸੀ। ਕਾਲੇ ਕੁੱਤੇ ਨੂੰ ਜਿਵੇਂ ਕੰਬਣੀ ਛਿੜ ਗਈ। ਇਸੇ ਗਿਰਗਿਟ ਦੇ ਪਿਓ ਨੇ ਹੀ ਤਾਂ ਕਾਲੇ ਕੁੱਤੇ ਦੇ ਪਿਓ ਦੀ ਹੱਡੀ ਨਦੀ 'ਚ ਡਿੱਗਦੀ ਦੇਖੀ ਸੀ ਤੇ ਜੰਗਲ ਵਿੱਚ ਉਸ ਦੇ ਲਾਲਚੀ ਹੋਣ ਦੀ ਗੱਲ ਫੈਲਾ ਦਿੱਤੀ ਸੀ। ਕਾਲੇ ਕੁੱਤੇ ਦਾ ਜੀਅ ਕੀਤਾ ਉਹ ਗਿਰਗਿਟ ਨੂੰ ਦਬੋਚ ਕੇ ਮਾਰ ਸੁੱਟੇ, ਪਰ ਗਿਰਗਿਟ ਦੇ ਅਹੁਦੇ ਬਾਰੇ ਸੋਚ ਕੇ ਉਸ ਵਿੱਚ ਜਿਵੇਂ ਜਾਨ ਹੀ ਨਹੀਂ ਸੀ ਬਚੀ। ਉਹ ਸੰਘਣੇ ਰੁੱਖਾਂ ਵੱਲ ਤੁਰ ਪਿਆ। ਉਸ ਨੂੰ ਹਲਕੀ ਜਿਹੀ ਮੁਸ਼ਕ ਆਈ। ਉਸ ਨੇ ਸੋਚਿਆ, ਜ਼ਰੂਰ ਇੱਧਰ ਕਿਤੇ ਸਕੰਕ ਬੈਠੀ ਹੋਏਗੀ। ਉਹਦੀ ਮੁਸ਼ਕ ਕਰਕੇ ਨਾ ਕੋਈ ਇੱਧਰ ਆਏ, ਨਾ ਮੈਨੂੰ ਦੇਖੇ। ਉਹਦੇ ਨੇੜੇ-ਤੇੜੇ ਕਿਤੇ ਬੈਠ ਜਾਨਾਂ। ਉਹ ਇੱਕ ਰੁੱਖ ਓਹਲੇ ਖੜ੍ਹਾ ਹੋ ਕੇ ਮੇਲੇ ਦੀ ਰੌਣਕ ਦੇਖਣ ਲੱਗਾ। ਉਹ ਚੋਰ ਅੱਖ ਨਾਲ ਸਕੰਕ ਨੂੰ ਦੇਖ ਲੈਂਦਾ। ਉਹ ਹਾਰ ਦੇ ਫੁੱਲ ਤੋੜ-ਤੋੜ ਕੇ ਖਿਲਾਰ ਰਹੀ ਸੀ। ਕਾਲੇ ਕੁੱਤੇ ਨੇ ਰੁੱਖ ਓਹਲਿਓਂ ਸਕੰਕ ਵੱਲ ਫਿਰ ਦੇਖਣਾ ਚਾਹਿਆ। ਉਸ ਨੂੰ ਸਕੰਕ ਵੱਲ ਲੂੰਬੜ ਜਾਂਦਾ ਦਿਸਿਆ। ਉਹ ਰੁੱਖ ਓਹਲੇ ਦੁਬਕ ਕੇ ਬਹਿ ਗਿਆ। ਉਸ ਨੇ ਚੋਰ ਅੱਖ ਨਾਲ ਦੇਖਿਆ, ਲੂੰਬੜ ਸਕੰਕ ਕੋਲ ਬੈਠ ਕੇ ਗੱਲੀਂ ਜੁੱਟ ਗਿਆ ਸੀ। ਉਹ ਲੂੰਬੜ ਬਾਰੇ ਸੋਚਣ ਲੱਗਾ। ਉਸ ਨੇ ਪਹਿਲਾਂ ਕਦੇ ਇਹ ਲੂੰਬੜ ਜੰਗਲ 'ਚ ਨਹੀਂ ਸੀ ਦੇਖਿਆ। ਕੁਝ ਦੇਰ ਬੈਠਾ-ਬੈਠਾ ਕਾਲਾ ਕੁੱਤਾ ਥੱਕ ਗਿਆ ਤਾਂ ਉੱਠ ਕੇ ਖੜ੍ਹਾ ਹੋ ਗਿਆ। ਉਸ ਦੇ ਪੈਰਾਂ ਹੇਠ ਪਏ ਸੁੱਕੇ ਪੱਤਿਆਂ ਨੇ ਚੁਰ-ਚੁਰ ਕੀਤੀ। ਕੁਝ ਦੇਰ ਬਾਅਦ ਕਾਲੇ ਕੁੱਤੇ ਨੂੰ ਹਲਕੀ ਜਿਹੀ ਸੁੱਕੇ ਪੱਤਿਆਂ ਦੇ ਮਿੱਧ ਹੋਣ ਦੀ ਆਵਾਜ਼ ਆਪਣੇ ਵੱਲ ਆਉਂਦੀ ਸੁਣੀ। ਆਵਾਜ਼ ਹੌਲੀ-ਹੌਲੀ ਉੱਚੀ ਹੁੰਦੀ ਜਾਂਦੀ ਸੀ। ਉਸ ਨੇ ਤਣੇ ਓਹਲਿਓਂ ਇੱਕ ਅੱਖ ਕਰਕੇ ਦੇਖਿਆ, ਲੂੰਬੜ ਉਸ ਵੱਲ ਆ ਰਿਹਾ ਸੀ। ਪਹਿਲਾਂ ਤਾਂ ਉਸ ਦਾ ਦਿਲ ਕੀਤਾ ਕਿ ਇੱਥੋਂ ਖਿਸਕ ਜਾਏ, ਪਰ ਉਸ ਵਿੱਚ ਜਿਵੇਂ ਹਿੱਲਣ ਦੀ ਵੀ ਹਿੰਮਤ ਬਾਕੀ ਨਹੀਂ ਸੀ ਬਚੀ। ਉਂਝ ਵੀ ਉਸ ਨੇ ਲੂੰਬੜ ਨੂੰ ਪਹਿਲਾਂ ਕਦੇ ਦੇਖਿਆ ਹੀ ਨਹੀਂ ਸੀ। ਲੂੰਬੜ ਨੂੰ ਓਪਰਾ ਸਮਝ ਕੇ ਉਹ ਚੁੱਪ ਕਰਕੇ ਖਲੋਤਾ ਰਿਹਾ।
ਇਕੱਲਾ ਹੀ ਮੇਲਾ ਦੇਖਦਾਂ ਬਈ? ਲੂੰਬੜ ਨੇ ਕੋਲ ਆ ਕੇ ਬੇਹੱਦ ਪਿਆਰ ਭਰੇ ਬੋਲ ਉਚਾਰੇ। ਮੈਂ ਤੈਨੂੰ ਪਛਾਣਿਆ ਨਹੀਂ ਭਾਈ, ਕਾਲੇ ਕੁੱਤੇ ਨੇ ਰਤਾ ਹੈਰਾਨੀ ਨਾਲ ਕਿਹਾ। ਮੈਂ ਵੀ ਇਸੇ ਜੰਗਲ ਦਾ ਵਾਸੀ ਹੁੰਦਾ ਸੀ ਕਦੇ, ਕਹਿ ਕੇ ਲੂੰਬੜ ਨੇ ਆਪਣੀ ਕਹਾਣੀ ਕਹਿ ਸੁਣਾਈ। ਫਿਰ ਬੋਲਿਆ, ਤੂੰ ਇੱਥੇ ਲੁਕਿਆ ਜਿਹਾ ਕਿਉਂ ਬੈਠਾ? ਦੇਖ, ਸਾਰੇ ਜਾਨਵਰ ਪੰਛੀ ਰਾਜੇ ਦੇ ਸਿੰਘਾਸਣ ਦੁਆਲੇ ਘੁੰਮ ਰਹੇ ਐ। ਕੋਈ ਹੋਰ ਗੱਲ ਕਰ, ਕਾਲੇ ਕੁੱਤੇ ਨੇ ਠੰਡਾ ਹੌਕਾ ਭਰਦੇ ਨੇ ਕਿਹਾ। ਦੇਖ, ਮੈਨੂੰ ਆਪਣਾ ਮਿੱਤਰ ਸਮਝ। ਤੇਰੇ ਹਾਵ ਭਾਵ ਦੱਸਦੇ ਐ ਕਿ ਤੇਰੇ ਅੰਦਰ ਕੋਈ ਬਹੁਤ ਵੱਡਾ ਦੁੱਖ ਗੰਢ ਬੰਨ੍ਹੀ ਬੈਠਾ। ਮੇਰੇ ਨਾਲ ਦੁੱਖ ਦੀ ਗੰਢ ਖੋਲ੍ਹੇਂਗਾ ਤਾਂ ਸ਼ਾਇਦ ਮੈਂ ਤੇਰੇ ਦੁੱਖ ਦਾ ਇਲਾਜ ਕਰ ਸਕਾਂ। ਮੈਂ ਥੋੜ੍ਹੀ ਬਹੁਤੀ ਵੈਦਗੀ ਵੀ ਜਾਣਦਾ, ਲੂੰਬੜ ਨੇ ਬਹੁਤ ਹੀ ਮਿੱਠੇ ਤੇ ਅਪਣੱਤ ਭਰੇ ਢੰਗ ਨਾਲ ਕਿਹਾ। ਕਿਸੇ ਦੇ ਮੱਥੇ ਲੱਗਣ ਨੂੰ ਮੇਰਾ ਦਿਲ ਨਹੀਂ ਕਰਦਾ, ਕਾਲਾ ਕੁੱਤਾ ਅੱਖਾਂ 'ਚ ਹੰਝੂ ਭਰ ਕੇ ਬੋਲਿਆ। ਦੇਖ, ਏਦਾਂ ਤਾਂ ਤੂੰ ਹੋਰ ਬਿਮਾਰ ਹੋ ਜਾਏਂਗਾ। ਜੰਗਲ ਨਾਲੋਂ, ਜੰਗਲ ਵਾਸੀਆਂ ਨਾਲੋਂ ਟੁੱਟ ਕੇ ਜਿਉਂਦਾ ਕਿਵੇਂ ਰਹੇਂਗਾ? ਮੈਨੂੰ ਸਾਰੀ ਗੱਲ ਦੱਸ। ਲੂੰਬੜ ਦੇ ਬੋਲਾਂ ਵਿੱਚੋਂ ਹਮਦਰਦੀ ਡੁੱਲ ਡੁੱਲ ਪੈਂਦੀ ਸੀ। ਕਾਲਾ ਕੁੱਤਾ ਠੰਡਾ ਹੌਕਾ ਭਰ ਕੇ ਬੋਲਿਆ, ਕਦੇ ਇਸ ਜੰਗਲ 'ਚ ਸਾਡੇ ਖਾਨਦਾਨ ਦੀ ਬੜੀ ਕਦਰ ਹੁੰਦੀ ਸੀ। ਵਫ਼ਾਦਾਰੀ ਕਰਕੇ ਅਸੀਂ ਰਾਜੇ ਸ਼ੇਰ ਦੇ ਬਹੁਤ ਨੇੜੇ ਸਮਝੇ ਜਾਂਦੇ ਸੀ। ਇੱਕ ਵਾਰ ਮੇਰੇ ਪਿਓ ਨੂੰ ਵੱਡੀ ਸਾਰੀ ਹੱਡੀ ਲੱਭੀ। ਉਹ ਨਦੀ ਦਾ ਪੁਲ ਪਾਰ ਕਰਨ ਲੱਗਾ। ਉਹਨੂੰ ਆਪਣਾ ਹੀ ਅਕਸ ਨਦੀ 'ਚ ਦਿਸਿਆ। ਕਾਲਾ ਕੁੱਤਾ ਉਦਾਸ ਹੋਇਆ ਘਟਨਾ ਬਿਆਨ ਕਰੀ ਜਾ ਰਿਹਾ ਸੀ। ਅਕਸ ਨੂੰ ਹੀ ਦੂਜਾ ਕੁੱਤਾ ਸਮਝ ਕੇ ਮੇਰੇ ਪਿਓ ਨੇ ਉਹਦੀ ਵੀ ਹੱਡੀ ਖੋਹਣ ਦੇ ਲਾਲਚ ਵਿੱਚ ਛਾਲ ਮਾਰ ਦਿੱਤੀ। ਆਪਣੀ ਹੱਡੀ ਵੀ ਗਵਾ ਲਈ, ਨਾਲੇ ਆਪ ਨਦੀ 'ਚ ਗੋਤੇ ਖਾਣ ਲੱਗਾ। ਮਸੀਂ ਬਾਹਰ ਨਿਕਲਿਆ। ਗਿਰਗਿਟ ਸਾਰਾ ਕੁਝ ਦੇਖ ਰਿਹਾ ਸੀ। ਉਹਨੇ ਜੰਗਲ ਵਿੱਚ ਰੌਲਾ ਪਾ ਦਿੱਤਾ, ਹੁਣ ਸਾਰੇ ਜੰਗਲ ਵਾਸੀ ਮੈਨੂੰ ਲਾਲਚੀ ਪਿਓ ਦਾ ਪੁੱਤਰ ਕਹਿ ਕਹਿ ਕੇ ਤੰਗ ਕਰਦੇ ਆ, ਮੇਰੇ ਤੇ ਹੱਸਦੇ ਆ। ਬਸ ਇੰਨੀ ਗੱਲ ਸੀ? ਲੂੰਬੜ ਨੇ ਉਸ ਨੂੰ ਪਿਆਰ ਨਾਲ ਪਲੋਸਿਆ। ਉਹ ਸ਼ੇਰ ਦੇ ਕੋਲ ਬੈਠੇ ਖਰਗੋਸ਼ ਵੱਲ ਦੇਖ, ਕਿੱਦਾਂ ਕੰਨ ਅਕੜਾ ਕੇ ਬੈਠਾ। ਇਸੇ ਖਰਗੋਸ਼ ਦਾ ਪਿਓ ਸੀ ਉਹ ਖਰਗੋਸ਼ ਜਿਹਨੂੰ ਕੱਛੂ ਨੇ ਹਰਾਇਆ ਸੀ। ਉਹ ਬਾਰਾਂ ਸਿੰਗੇ ਵੱਲ ਦੇਖ, ਕਿੱਦਾਂ ਫੁਰਤੀ ਨਾਲ ਆਲਾ ਦੁਆਲਾ ਝਾਕਦਾ। ਇਹਦੇ ਪਿਓ ਨੇ ਹੀ ਆਪਣੇ ਸਿੰਗਾਂ ਦਾ ਹੰਕਾਰ ਕੀਤਾ ਸੀ। ਬਦਨਾਮੀ ਤਾਂ ਖੱਟੀ ਖੱਟੀ, ਜਾਨ ਵੀ ਗਵਾਈ। ਜੇ ਖਰਗੋਸ਼ ਤੇ ਬਾਰਾਂ ਸਿੰਗਾ ਸਾਰਾ ਕੁਝ ਭੁੱਲ ਕੇ ਸ਼ੇਰ ਦੇ ਸਿੰਘਾਸਣ ਕੋਲ ਟੌਰ ਨਾਲ ਬੈਠ ਸਕਦੇ ਐ ਤਾਂ ਤੈਨੂੰ ਕਾਹਦਾ ਝੋਰਾ?
ਤੂੰ ਕਿਉਂ ਸ਼ਰਮ ਮਹਿਸੂਸ ਕਰੇਂ, ਹੈਂ? ਆਖਰ ਕਦੋਂ ਤੱਕ ਲੁਕ-ਲੁਕ ਕੇ ਜੀਵਨ ਬਿਤਾਏਂਗਾ? ਤੈਨੂੰ ਖਰਗੋਸ਼ ਤੇ ਬਾਰਾਂ ਸਿੰਗੇ ਤੋਂ ਸਬਕ ਸਿੱਖਣਾ ਚਾਹੀਦਾ। ਮਾੜੇ ਮਾਪਿਆਂ ਦੇ ਘਰ ਵੀ ਚੰਗੀ ਔਲਾਦ ਪੈਦਾ ਹੋ ਸਕਦੀ ਹੈ। ਹੰਕਾਰੀ ਖਰਗੋਸ਼ ਤੇ ਘਮੰਡੀ ਬਾਰਾਂ ਸਿੰਗੇ ਦੇ ਘਰ ਦੇਖ ਕਿੰਨੀ ਸ਼ਰੀਫ ਤੇ ਅਕਲਮੰਦ ਔਲਾਦ ਪੈਦਾ ਹੋਈ ਹੈ, ਹੈਂ? ਪਰ ਕੋਈ ਵੀ ਜਾਨਵਰ ਮੇਰਾ ਮਿੱਤਰ ਨਹੀਂ ਬਣਨਾ ਚਾਹੁੰਦਾ। ਸਾਰੇ ਮੈਨੂੰ ਮਖੌਲ ਕਰਦੇ ਆ, ਮੇਰੇ ਤੇ ਹੱਸਦੇ ਆ। ਬਾਰਾਂ ਸਿੰਗਾ ਤਾਂ ਮੇਰਾ ਬਹੁਤ ਲਹੂ ਪੀਂਦਾ, ਕੋਈ ਮੌਕਾ ਜਾਣ ਨਹੀਂ ਦਿੰਦਾ ਮੇਰੀ ਬੇਇੱਜ਼ਤੀ ਕਰਨ ਦਾ। ਪਤਾ ਨਹੀਂ ਇਸ ਗੱਲ ਦਾ ਬਦਲਾ ਲੈਂਦਾ ਵੀ ਇਹਦੇ ਪਿਓ ਨੂੰ ਸਾਡੀ ਨਸਲ ਦੇ ਕੁੱਤਿਆਂ ਨੇ ਪਾੜ ਸੁੱਟਿਆ ਸੀ। ਕਾਲੇ ਕੁੱਤੇ ਨੇ ਹੌਕਾ ਭਰਿਆ। ਗਲਤ, ਲੂੰਬੜ ਨੇ ਟੋਕਿਆ। ਇਹ ਸਿਰਫ ਤੇਰੇ ਮਨ ਦਾ ਵਹਿਮ ਹੈ, ਤੇਰੀ ਆਪਣੀ ਕਮਜ਼ੋਰੀ ਹੈ। ਉਹ ਕਿਸੇ ਹੋਰ ਗੱਲ ਤੇ ਹੱਸਦੇ ਐ, ਤੈਨੂੰ ਲੱਗਦਾ ਉਹ ਤੇਰੇ ਤੇ ਹੱਸ ਰਹੇ ਐ। ਤੂੰ ਆਪ ਕਿਸੇ ਦਾ ਮਿੱਤਰ ਨਹੀਂ ਬਣਨਾ ਚਾਹੁੰਦਾ। ਚੱਲ ਆ, ਆਪਾਂ ਦੋਵੇਂ ਅੱਜ ਤੋਂ ਮਿੱਤਰ ਬਣਦੇ ਆਂ। ਮੈਂ ਦੇਖਦਾ ਕਿਹੜਾ ਮਖੌਲ ਕਰਦਾ ਤੈਨੂੰ। ਬਾਰਾਂ ਸਿੰਗੇ ਨੂੰ ਮੈਂ ਆਪੇ ਸਮਝਾ ਲਊਂ। ਕਾਲਾ ਕੁੱਤਾ ਆਸ ਭਰੀਆਂ ਨਿਗਾਹਾਂ ਨਾਲ ਲੂੰਬੜ ਵੱਲ ਦੇਖਣ ਲੱਗਾ। ਕੁਝ ਦੇਰ ਸੋਚਦਾ ਰਿਹਾ, ਫਿਰ ਅੱਖਾਂ ਵਿੱਚ ਹੰਝੂ ਭਰ ਕੇ ਬੋਲਿਆ, ਸੱਚੀ? ਤੁਸੀਂ ਸੱਚੀ ਮੇਰੇ ਮਿੱਤਰ ਬਣੋਗੇ? ਹਾਂ। ਲੂੰਬੜ ਨੇ ਖੁਸ਼ ਹੋ ਕੇ ਉਸ ਨੂੰ ਆਪਣੇ ਨਾਲ ਲਾ ਲਿਆ। ਨਾਲੇ ਮੈਂ ਤੇਰੇ ਹੋਰ ਵੀ ਮਿੱਤਰ ਬਣਾਵਾਂਗਾ। ਤੇਰਾ ਪਹਿਲਾ ਮਿੱਤਰ ਮੈਂ ਹਾਂ, ਦੂਜੀ ਸਕੰਕ ਹੈ। ਪਰ ਉਹਦੇ ਕੋਲ ਤਾਂ ਬਹੁਤ ਮੁਸ਼ਕ ਆਉਂਦਾ। ਕਾਲੇ ਕੁੱਤੇ ਨੇ ਨੱਕ ਸੁਕੇੜਿਆ। ਨਹੀਂ, ਕਹਿ ਕੇ ਲੂੰਬੜ ਕਾਲੇ ਕੁੱਤੇ ਨੂੰ ਸਮਝਾਉਣ ਲੱਗਾ, ਕਦੇ ਵੀ ਕੁਦਰਤ ਦੇ ਵਿਰੋਧੀ ਨਹੀਂ ਬਣੀਦਾ। ਇਹ ਮੁਸ਼ਕ ਉਹਨੇ ਆਪ ਥੋੜ੍ਹੋਂ ਪੈਦਾ ਕੀਤਾ, ਕੁਦਰਤ ਵੱਲੋਂ ਮਿਲਿਆ। ਲੂੰਬੜ ਤੁਰ ਪਿਆ ਤੇ ਕਾਲਾ ਕੁੱਤਾ ਪੂਛ ਹਿਲਾਉਂਦਾ ਹਿਲਾਉਂਦਾ ਉਸ ਦੇ ਪਿੱਛੇ ਪਿੱਛੇ ਤੁਰ ਪਿਆ। ਸਕੰਕ ਹੈਰਾਨ ਹੋਈ ਉਤਸੁਕਤਾ ਨਾਲ ਉਹਨਾਂ ਵੱਲ ਦੇਖ ਰਹੀ ਸੀ। ਉਹ ਅਜੇ ਵੀ ਫੁੱਲ ਤੋੜ-ਤੋੜ ਕੇ ਖਿਲਾਰ ਰਹੀ ਸੀ। ਭੈਣ ਮੇਰੀਏ, ਮੈਂ ਕੀ ਕਿਹਾ ਸੀ? ਹਾਰ ਤੋੜਨਾ ਨਹੀਂ, ਪਰੋਣਾ ਹੈ। ਲੂੰਬੜ ਨੇ ਉਤਸ਼ਾਹ ਨਾਲ ਕਿਹਾ, ਆ ਮਿਲ ਕਾਲੇ ਕੁੱਤੇ ਨੂੰ, ਇਹਨੂੰ ਵੀ ਆਪਣਾ ਭਰਾ ਹੀ ਸਮਝ। ਸਕੰਕ ਅੱਖਾਂ 'ਚ ਹੰਝੂ ਭਰੀ ਮੁਸਕਰਾਉਂਦੀ ਹੋਈ ਦੋਹਾਂ ਵੱਲ ਦੇਖਦੀ ਰਹੀ। ਬਾਂਦਰ ਪਾਣੀ ਦਾ ਪਿਆਲਾ ਭਰੀ ਫਿਰ ਸ਼ੇਰ ਵੱਲ ਜਾਂਦਾ ਦਿਸਿਆ। ਲੂੰਬੜ ਬੋਲਿਆ, ਰਾਜੇ ਨੂੰ ਤ੍ਰੇਹ ਕੁਛ ਬਾਹਲੀ ਨਹੀਂ ਲੱਗਦੀ? ਖਾਣਾ ਮਸਾਲੇਦਾਰ ਖਾਂਦਾ ਹੈ ਨਾ, ਮੂੰਹ ਤਾਂ ਸੁੱਕਣਾ ਹੀ ਹੋਇਆ। ਕਾਲੇ ਕੁੱਤੇ ਨੇ ਕਿਹਾ ਤਾਂ ਲੂੰਬੜ ਉੱਚੀ ਉੱਚੀ ਹੱਸਿਆ, ਜਿਵੇਂ ਕਾਲੇ ਕੁੱਤੇ ਨੇ ਬਹੁਤ ਹੀ ਹਾਸੇ ਵਾਲੀ ਗੱਲ ਕੀਤੀ ਹੋਵੇ। ਸਕੰਕ ਨੇ ਇੱਕ ਪਲ ਸੋਚਿਆ, ਇਸ 'ਚ ਹੱਸਣ ਵਾਲੀ ਕਿਹੜੀ ਗੱਲ ਸੀ? ਪਰ ਕਾਲਾ ਕੁੱਤਾ ਖੁਸ਼ ਹੋਇਆ, ਉਸ ਨੇ ਜਿਵੇਂ ਬਹੁਤ ਹੀ ਕਮਾਲ ਦੀ ਗੱਲ ਕਹਿ ਦਿੱਤੀ ਹੋਵੇ। ਚੱਲਦਾ।